ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਫਿਰ ਤੋਂ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਬੜੇ ਸੋਹਣੇ ਡਿਜ਼ਾਈਨਰ ਸੂਟ ਹੋਣਗੇ। ਸਾਰੀ ਡਿਜ਼ਾਈਨਿੰਗ ਸੂਟਾਂ ਤੇ ਪਹਿਲਾਂ ਹੀ ਹੋਈ ਹੋਈ ਹੈ। ਬੜੇ ਸੋਹਣੇ ਬੁਟੀਕ ਸਟਾਈਲ ਦੇ ਸੂਟ ਹੈ ਜੀ ਰਾਮਟੈਕਸ ਬ੍ਰਾਂਡ ਦੇ। ਫੈਬਰਿਕ ਦਾ ਤੁਹਾਨੂੰ ਪਹਿਲਾਂ ਹੀ ਪਤਾ ਹੈ ਜੀ, ਰਾਮਟੈਕਸ ਬ੍ਰਾਂਡ ਦਾ ਫੈਬਰਿਕ ਬਹੁਤ ਬੈਸਟ ਹੁੰਦਾ। ਸਰਦਾਰੀ ਸੂਟ ਹੁੰਦੇ ਜੀ ਪੂਰੇ ਖੁੱਲੇ ਦੁਪੱਟਿਆਂ ਦੇ ਨਾਲ। ਤੇ ਪ੍ਰਾਈਸ ਮੈਂ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ। 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਹੈ ਤਾਂ ਪਲੀਜ਼ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਜਿਹੜੀ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਸੂਟ ਦੀ ਤੁਸੀਂ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਹੁੰਦਾ, ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ ਜੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਗ੍ਰੇ ਕਲਰ ਦੇ ਵਿੱਚ ਸੂਟ ਹੈ ਜੀ, ਬਹੁਤ ਸੌਫਟ ਕਾਟਨ ਦੇ ਵਿੱਚ ਸੂਟ ਰਹਿਣਗੇ, ਕੋਈ ਲਾਈਨਿੰਗ ਨਹੀਂ ਲੱਗਣੀ। ਅੱਜ ਜਿੰਨੇ ਵੀ ਸੂਟ ਤੁਹਾਨੂੰ ਦਿਖਾਵਾਂਗੇ, ਵਿਦਆਊਟ ਲਾਈਨਿੰਗ ਸੂਟ ਬਣਨੇ ਆ। ਤੇ ਬਹੁਤ ਪਿਆਰਾ ਇਹ ਸੂਟ ਹੈ, ਸ਼ੇਡਡ ਜਿਹਾ ਬਹੁਤ ਸੋਹਣਾ ਕਾਟਨ ਦੇ ਵਿੱਚ, ਬਹੁਤ ਹੀ ਜ਼ਿਆਦਾ ਸੌਫਟ ਕਹਿ ਲਓ ਆਪਾਂ, ਬਹੁਤ ਕੂਲਾ ਜਿਹਾ ਕੱਪੜਾ ਜਿਹੜਾ ਆਪਣਾ ਫੈਬਰਿਕ ਹੈ ਅੱਜ ਦਾ। ਇਹ ਰਾਮਟੈਕਸ ਬ੍ਰਾਂਡ ਦਾ ਸੂਟ ਹੈ, ਲੋਗੋ ਮੈਂ ਤੁਹਾਨੂੰ ਦਿਖਾ ਦੇਣਾ ਨਾਲ। ਤੇ ਸੈਂਟਰ ਪੈਨਲ ਦੇ ਡਿਜ਼ਾਈਨ ਦੇ ਨਾਲ ਇਹਦੇ ਵਿੱਚ ਲੇਸ ਦੀ ਕਲੀ ਪਈ ਹੋਈ ਹੈ। ਬੜਾ ਸੋਹਣਾ ਵਰਕ ਨੈਕ ਤੇ ਹੋਇਆ, ਵਰਕ ਕੀਤਾ ਹੋਇਆ ਨੈਕ ਤੇ। ਤੇ ਇਹ ਆ ਗਿਆ ਦੇਖੋ ਘੇਰੇ ਤੇ ਵਰਕ, ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਕਲੀ ਪਈ ਹੋਈ ਹੈ, ਘੇਰੇ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ। ਤੇ ਇਹ ਸਾਰਾ ਵਰਕ ਕੀਤਾ ਹੋਇਆ ਕਰੀਮ ਥ੍ਰੈਡ ਦੇ ਨਾਲ, ਵਾਈਟ ਦੇ ਨਾਲ, ਗ੍ਰੇ ਤੇ ਵਾਈਟ ਦਾ ਕੰਟਰਾਸਟ ਹੈ ਜੀ। ਰਾਮਟੈਕਸ ਦਾ ਬ੍ਰਾਂਡ ਦਾ ਸੂਟ ਹੈ, ਲੋਗੋ ਲੱਗਿਆ ਹੋਇਆ ਸਾਈਡ ਤੇ। ਤੇ ਵਿਦਆਊਟ ਲਾਈਨਿੰਗ ਸੂਟ ਬਣਨਾ, ਕੋਈ ਡਿਜ਼ਾਈਨਿੰਗ ਕਰਾਉਣ ਦੀ ਲੋੜ ਨਹੀਂ। ਦੇਖੋ, ਲੇਸਿਸ ਦੀ ਆਲਰੇਡੀ ਡਿਜ਼ਾਈਨਿੰਗ ਹੋਈ ਵੀ ਆ ਸੂਟ ਤੇ। ਪੂਰੇ 5 ਮੀਟਰ ਦੀ ਕੱਟ ਰਹਿਣੀ ਹੈ, ਵਿਦਆਊਟ ਲਾਈਨਿੰਗ ਸੂਟ ਬਣਨਾ। ਤੇ ਦੁਪੱਟਾ ਦੇਖੋ ਇਹਦੇ ਨਾਲ ਕਿੰਨਾ ਪਿਆਰਾ ਹੈ, ਮੇਨ ਬਹੁਤ ਪਿਆਰੇ ਦੁਪੱਟੇ ਆ, ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ, ਵਾਈਟ ਤੇ ਗ੍ਰੇ ਦੇ ਵਿੱਚ, ਲਾਈਨਿੰਗ ਦੇ ਵਿੱਚ, ਪੂਰਾ 2.5 ਮੀਟਰ ਦਾ ਤੇ ਬਹੁਤ ਸੌਫਟ, ਬਹੁਤ ਸੌਫਟ ਦੇ ਵਿੱਚ, ਜਿਵੇਂ ਸਾਊਥ ਕਾਟਨ ਹੁੰਦੀ ਹੈ ਉਵੇਂ ਵੀ, ਉਹਦੇ ਨਾਲੋਂ ਵੀ ਬਹੁਤ ਜ਼ਿਆਦਾ ਸੌਫਟ ਦੇ ਵਿੱਚ ਫੈਬਰਿਕ ਹੈ ਜੀ। ਮੈਂ ਦੱਸ ਨਹੀਂ ਸਕਦੀ ਵੀ ਇੰਨਾ ਕੁ ਫਾਈਨ ਫੈਬਰਿਕ ਹੈ। ਬਹੁਤ ਕੂਲਾ ਹੈਗਾ ਸੂਟ ਇਹ। ਤੇ ਨਾਲ ਦੁਪੱਟਾ ਦੇਖੋ ਕਿੰਨਾ ਪਿਆਰਾ ਹੈ, ਬਹੁਤ ਪਿਆਰੀ ਜਾਨ ਪਾਈ ਪਈ ਹੈ ਦੁਪੱਟੇ ਨੇ ਦੇਖੋ ਸੂਟ ਦੇ ਵਿੱਚ, ਜਦੋਂ ਇਹ, ਕਿਉਂਕਿ ਦੁਪੱਟੇ ਦੇ ਨਾਲ ਇਹ ਸੂਟ ਦੀ ਟੌਰ ਹੁੰਦੀ ਹੈ। ਇਹ ਦੇਖੋ, ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਦੇਖੋ ਕਿੰਨਾ ਪਿਆਰਾ ਸੂਟ ਹੈ। ਲਾਈਨਿੰਗ ਦੁਪੱਟੇ ਦੇ ਵਿੱਚ ਬੜਾ ਸੋਹਣਾ ਵਾਈਟ ਤੇ ਗ੍ਰੇ ਲਾਈਨਿੰਗ ਦੇ ਵਿੱਚ ਦੁਪੱਟਾ, ਬਹੁਤ ਹੀ ਸੌਫਟ ਦੇ ਵਿੱਚ। 2100 ਪ੍ਰਾਈਸ ਹੈ ਜੀ ਸੂਟ ਦਾ, 2100 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਵਾਂਗੇ। ਰਾਮਟੈਕਸ ਬ੍ਰਾਂਡ ਦੇ ਸੂਟ ਹੈ। ਨੈਕਸਟ ਆ ਗਿਆ ਪੈਰਟ ਕਲਰ। ਫੈਬਰਿਕ ਹੀ ਬਹੁਤ ਜ਼ਿਆਦਾ ਫਾਈਨ ਹੈ ਜੀ, ਜਿੰਨਾ ਮਰਜ਼ੀ ਪਾਉਂਗੇ ਕੱਪੜਾ ਤਾਂ ਰਾਮਟੈਕਸ ਦਾ ਵੈਸੇ ਹੀ ਨਹੀਂ ਖਰਾਬ ਹੁੰਦਾ। ਸੈਂਟਰ ਪੈਨਲ ਕਲੀ ਪਈ ਹੋਈ ਹੈ ਜੀ, ਨੈਕ ਤੇ ਵਰਕ ਹੈ। ਪੈਰਟ ਕਲਰ ਦੇ ਵਿੱਚ ਹੈ ਸੂਟ। ਇਹ ਦੇਖੋ, ਘੇਰੇ ਤੇ ਬਹੁਤ ਪਿਆਰਾ ਵਰਕ ਘੇਰੇ ਤੇ ਹੋਇਆ। ਲੁੱਕ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ। ਕੋਈ ਲਾਈਨਿੰਗ ਨਹੀਂ ਲੱਗਣੀ ਸੂਟ ਨੂੰ, ਬਹੁਤ ਸੌਫਟ ਦੇ ਵਿੱਚ। ਪੂਰਾ ਆਲ ਓਵਰ ਸੂਟ ਹੈ ਜੀ, 5 ਮੀਟਰ ਦੀ ਕੱਟ ਰਹਿਣੀ ਹੈ ਤੇ ਦੁਪੱਟਾ ਬਹੁਤ ਹੀ ਪਿਆਰਾ। ਇਹ ਦੇਖੋ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਬਹੁਤ ਹੀ ਪਿਆਰੇ ਗ੍ਰੇਸਫੁਲ ਸੂਟ ਹੈ। ਕੋਈ ਡਿਜ਼ਾਈਨਿੰਗ ਦੀ ਨਹੀਂ ਲੋੜ, ਸਾਰੀ ਡਿਜ਼ਾਈਨਿੰਗ ਹੋਈ ਵੀ ਹੈ ਸੂਟ ਤੇ ਪਹਿਲਾਂ ਹੀ। ਇਹ ਲੁੱਕ ਆ ਜਾਣੀ ਸੂਟ ਦੀ, ਕਿੰਨਾ ਪਿਆਰਾ ਸੂਟ। ਦੁਪੱਟੇ ਦੇ ਨਾਲ ਵੀ ਬਹੁਤ ਗ੍ਰੇਸ ਆ ਰਹੀ ਹੈ ਸੂਟ ਦੀ। 2100 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ, 2100 ਪ੍ਰਾਈਸ ਹੈ ਸੂਟ ਦਾ। ਨੈਕਸਟ ਆ ਗਿਆ ਫਰੋਜ਼ੀ ਗ੍ਰੀਨ ਜਿਹਾ ਕਲਰ ਹੈ। ਗ੍ਰੀਨ ਟੋਨ ਤੇ ਜਿਹੜਾ ਫਰੋਜ਼ੀ ਕਲਰ ਹੁੰਦਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਕੋਈ ਲਾਈਨਿੰਗ ਨਹੀਂ ਲੱਗਣੀ। ਨੈਕ ਤੇ ਵੀ ਵਰਕ ਹੈ। ਸੈਂਟਰ ਪੈਨਲ ਕਲੀ ਦੇ ਵਿੱਚ ਦੇਖੋ ਸਾਰਾ ਇਹ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਘੇਰੇ ਤੇ ਵਰਕ ਹੈ ਜੀ ਸਾਰਾ। ਵਿੱਚ ਹੈਂਡ ਵਰਕ ਕੀਤਾ ਹੋਇਆ। ਇਹ ਜਿਹੜਾ ਵਿੱਚ ਹੈਂਡ ਵਰਕ ਵੀ ਹੈ, ਵਿੱਚ ਮਸ਼ੀਨੀ ਵਰਕ ਵੀ ਹੈ। ਬਹੁਤ ਪਿਆਰੀ ਲੁੱਕ ਹੈ ਜੀ ਸੂਟ ਦੀ।
ਤੇ ਨਾਲ ਹੈਗਾ ਦੁਪੱਟਾ, ਦੇਖੋ ਕਿੰਨਾ ਪਿਆਰਾ, ਬਹੁਤ ਹੀ ਸੌਫਟ ਦੇ ਵਿੱਚ ਦੁਪੱਟੇ ਆ। ਇਹ ਲੁੱਕ ਆ, ਕਿੰਨਾ ਪਿਆਰਾ ਸੂਟ। 2100 ਪ੍ਰਾਈਸ ਹੈ, 2100 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਨੈਕਸਟ ਕਲਰ ਆ ਗਿਆ, ਲਾਈਟ ਯੈਲੋ ਕਲਰ ਹੈ। ਬੜਾ ਸੋਹਣਾ ਮਿੱਠਾ ਜਿਹਾ ਯੈਲੋ ਕਲਰ ਹੁੰਦਾ ਜਿਹੜਾ ਲਾਈਟ ਯੈਲੋ, ਉਹ ਵਾਲਾ ਕਲਰ ਹੈ। ਸੈਂਟਰ ਪੈਨਲ ਕਲੀ ਦੇ ਵਿੱਚ ਲੇਸ, ਨੈਕ ਤੇ ਵਰਕ ਹੈ। ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਘੇਰੇ ਤੇ। ਇਹ ਲੁੱਕ ਆ ਜਾਣੀ ਹੈ। ਬਹੁਤ ਸੋਹਣਾ ਲਾਈਟ ਯੈਲੋ ਕਲਰ ਹੈ, ਜਿਵੇਂ ਮੈਂਗੋ ਜਿਹੀ ਟੋਨ ਦੇ ਵਿੱਚ ਯੈਲੋ ਹੁੰਦਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਤੇ ਨਾਲ ਬੜਾ ਹੀ ਪਿਆਰਾ ਦੁਪੱਟਾ, ਦੇਖੋ ਕਿੰਨਾ ਪਿਆਰਾ। ਦੁਪੱਟਿਆਂ ਨਾਲ ਤਾਂ ਬਹੁਤ ਹੀ ਜ਼ਿਆਦਾ ਗ੍ਰੇਸਫੁਲ ਹੈ ਜੀ, ਸੂਟਾਂ ਦੀ ਬਹੁਤ ਜ਼ਿਆਦਾ ਗ੍ਰੇਸ ਹੈ। ਤੇ ਇਹ ਲੁੱਕ ਆ ਜਾਣੀ ਦੇਖੋ ਦੁਪੱਟੇ ਨਾਲ ਸੂਟ। 2100 ਪ੍ਰਾਈਸ ਹੈ ਜੀ, 2100 ਪ੍ਰਾਈਸ ਦੇ ਨਾਲ ਇਹ ਸੂਟ। ਤੇ ਨੈਕਸਟ ਆ ਗਿਆ ਬੜਾ ਸੋਹਣਾ, ਥੋੜੀ ਗ੍ਰੀਨਿਸ਼ ਜਿਹੀ ਟੋਨ ਦੇ ਵਿੱਚ ਹੈ। ਸੈਂਟਰ ਪੈਨਲ ਕਲੀ ਦੇ ਨਾਲ ਲੇਸ ਪਈ ਹੋਈ ਹੈ, ਨੈਕ ਤੇ ਵਰਕ ਹੈ। ਇਹ ਨੀਚੇ ਘੇਰੇ ਤੱਕ ਵਰਕ ਆ ਗਿਆ ਦੇਖੋ ਸਾਰਾ। ਆਲ ਓਵਰ ਸੂਟ ਹੈ, ਪੂਰੇ 5 ਮੀਟਰ ਦੀ ਕੱਟ ਹੈ ਜੀ, ਰਾਮਟੈਕਸ ਬ੍ਰਾਂਡ ਦਾ ਤੇ ਬਹੁਤ ਪਿਆਰੇ ਦੁਪੱਟਿਆਂ ਦੇ ਨਾਲ। ਤੇ ਆ ਗਿਆ ਇਸ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਦੇਖੋ ਕਿੰਨੇ ਗ੍ਰੇਸ ਤੇ, ਬੜਾ ਸੋਹਣਾ ਮਿਲਟਰੀ ਗ੍ਰੀਨ ਜਿਹਾ ਕਲਰ ਹੈ, ਅਲੱਗ ਜਿਹਾ ਹੀ। ਤੇ 2100 ਪ੍ਰਾਈਸ ਹੈ ਜੀ, 2100 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਹੈ ਜੀ। ਇਹ ਦੇਖੋ, ਇਹ ਪੰਜ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨਿੰਗ ਦੇ ਵਿੱਚ ਦਿਖਾਇਆ ਜੀ, ਰਾਮਟੈਕਸ ਬ੍ਰਾਂਡ ਦੇ 2100 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨਿੰਗ ਸ਼ੁਰੂ ਕਰਦੇ ਹਾਂ। ਬੜਾ ਪਿਆਰਾ ਰਸਟ ਕਲਰ ਦੇ ਵਿੱਚ ਸੂਟ ਹੈ ਜੀ, ਰਾਮਟੈਕਸ ਬ੍ਰਾਂਡ ਦੇ ਹੀ ਸੂਟ ਹੈ ਅੱਜ ਦੇ ਆਪਣੇ ਸਾਰੇ। ਇਹ ਪਿਓਰ ਲਿਨਨ ਕਾਟਨ ਦੇ ਵਿੱਚ ਸੂਟ ਹੈ ਜੀ, ਪਰ ਲਾਈਨਿੰਗ ਨਹੀਂ ਲੱਗਣੀ ਹੈਗੀ ਸੂਟ ਨੂੰ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਲਿਨਨ ਦੇ ਵਿੱਚ ਇਹ ਸਾਰਾ ਪੈਚ ਵਰਕ ਹੋਇਆ, ਦੇਖੋ ਸਕਿਨ ਕਰੀਮ ਥ੍ਰੈਡ ਦੇ ਨਾਲ ਇਹ ਸਾਰਾ ਪੈਚ ਵਰਕ ਹੈ। ਪੂਰੀ ਸ਼ਰਟ ਦੇ ਵਿੱਚ ਹੀ ਵਰਕ ਹੈ ਜੀ, ਪੂਰਾ ਆਲ ਓਵਰ ਸੂਟ। ਤੇ ਨੀਚੇ ਵੀ ਦੇਖ ਸਕਦੇ ਆ, ਇਹ ਵੀ ਸਾਰਾ ਵਰਕ ਕੀਤਾ ਹੋਇਆ ਬੜਾ ਸੋਹਣਾ ਧਾਗੇ ਨਾਲ, ਤੇ ਵਿੱਚ ਸਾਰੀ ਸ਼ਰਟ ਦੇ ਵਿੱਚ ਇਹ ਵਰਕ ਹੈ। ਰਸਟ ਕਲਰ ਦੇ ਵਿੱਚ ਸੂਟ, ਤੇ ਨਾਲ ਹੈਗਾ ਬਹੁਤ ਹੀ ਪਿਆਰਾ ਦੁਪੱਟਾ ਤੇ ਦੁਪੱਟੇ 'ਚ ਵੀ ਸਾਰੇ 'ਚ ਵਰਕ ਹੈ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ, ਇਹ ਸਾਰਾ ਵਰਕ ਕੀਤਾ ਹੋਇਆ ਦੁਪੱਟੇ 'ਚ ਪੂਰਾ ਧਾਗੇ ਦੇ ਨਾਲ, ਬਹੁਤ ਸੌਫਟ ਦੇ ਵਿੱਚ ਹੈ ਤੇ ਇਹ ਸਾਰਾ ਵਰਕ ਕੀਤਾ ਹੋਇਆ ਸਾਰੇ ਦੁਪੱਟੇ ਦੇ ਵਿੱਚ। ਲੁੱਕ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ। 2470 ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਵਾਲਾ ਸੂਟ। 2470 ਪ੍ਰਾਈਸ ਹੈ ਜੀ, 2470 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਉਂਦੇ ਹਾਂ। ਇਹਦੇ ਵਿੱਚ ਹੈਗਾ ਬੜਾ ਸੋਹਣਾ ਮੂੰਗੀਆ ਗ੍ਰੀਨ ਕਲਰ। ਸਾਰੀ ਸ਼ਰਟ ਦੇ ਵਿੱਚ ਵੀ ਵਰਕ ਹੈ, ਇਹ ਸਾਰਾ ਪੈਚ ਵਰਕ ਕੀਤਾ ਹੋਇਆ। ਲੀਲਨ ਕਾਟਨ ਦੇ ਵਿੱਚ ਸੂਟ ਹੈ, ਕੋਈ ਲਾਈਨਿੰਗ ਨਹੀਂ ਲੱਗਣੀ ਸੂਟ ਨੂੰ, ਸਾਰਾ ਵਰਕ ਕੀਤਾ ਹੋਇਆ। ਰਾਮਟੈਕਸ ਬ੍ਰਾਂਡ ਦਾ ਸੂਟ ਹੈ। ਕਲਰ ਇਹਦੇ ਵਿੱਚ ਸਾਰੇ ਬ੍ਰਾਈਟ ਕਲਰ ਹੀ ਰਹਿਣਗੇ। ਤੇ ਦੁਪੱਟਾ ਦੇਖੋ ਕਿੰਨਾ ਪਿਆਰਾ, ਦੁਪੱਟੇ 'ਚ ਸਾਰੇ 'ਚ ਵਰਕ ਹੈ, ਵਿੱਚ ਵੀ ਸਾਰੇ ਦੁਪੱਟੇ ਦੇ ਵਿੱਚ ਵਰਕ ਹੈ। ਇਹ ਲੁੱਕ 2470 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਮਸਟਰਡ ਕਲਰ, ਸੇਮ ਦੇ ਵਿੱਚ ਹੀ ਪੂਰਾ ਆਲ ਓਵਰ ਸੂਟ, 5 ਮੀਟਰ ਦੀ ਕੱਟ ਰਹਿਣੀ ਹੈ ਸੂਟ ਦੀ। ਦੇਖੋ ਸਾਰੇ ਦੇ ਵਿੱਚ ਸੋਹਣਾ ਵਰਕ ਹੈ। ਇਹ ਲੁੱਕ ਆਉਣੀ ਹੈ। ਤੇ ਦੁਪੱਟੇ 'ਚ ਵੀ ਸਾਰੇ 'ਚ ਵਰਕ ਹੈ। ਦੁਪੱਟਾ, ਦੁਪੱਟੇ 'ਚ ਕਿੰਨਾ ਪਿਆਰਾ ਵਰਕ ਹੈ, ਸਾਰੇ ਦੁਪੱਟੇ 'ਚ ਵਰਕ ਕੀਤਾ ਹੋਇਆ, ਬਿਲਕੁਲ ਸੌਫਟ ਦੇ ਵਿੱਚ ਦੁਪੱਟਾ। ਇਹ ਲੁੱਕ ਆਉਣੀ। ਬੜੇ ਪਿਆਰੇ ਸਰਦਾਰੀ ਸੂਟ ਹੁੰਦੇ ਜੀ ਰਾਮਟੈਕਸ ਬ੍ਰਾਂਡ ਦੇ। ਨੈਕਸਟ ਆ ਗਿਆ ਡਾਰਕ ਫਰੋਜ਼ੀ ਕਲਰ ਹੈ, ਡਾਰਕ ਦੇ ਵਿੱਚ ਫਰੋਜ਼ੀ ਕਲਰ ਹੈ ਜੀ ਸੂਟ ਦਾ, ਲੀਲਨ ਕਾਟਨ ਦੇ ਵਿੱਚ। ਪਿਆਰਾ ਵਰਕ ਹੈ, ਘੇਰੇ ਤੱਕ ਇਹ ਸਾਰਾ ਵਰਕ ਕੀਤਾ ਹੋਇਆ, ਪੈਚ ਵਰਕ। ਨਾਲ ਹੈਗਾ ਇਸ ਦਾ ਸਾਰਾ। ਦੁਪੱਟੇ 'ਚ ਵੀ ਸਾਰਾ ਵਰਕ ਹੈ, ਬਿਲਕੁਲ ਲਾਈਟ ਵੇਟ ਹੈ ਜੀ ਦੁਪੱਟਾ, ਬਿਲਕੁਲ ਹੀ ਲਾਈਟ ਵੇਟ। ਦੇਖੋ ਬਹੁਤ ਹੀ ਸੌਫਟ ਵਰਕ, ਬਹੁਤ ਸੋਹਣਾ ਲਾਈਟ ਵੇਟ ਵਰਕ ਹੈ। ਇਹ ਲੁੱਕ ਆਣੀ ਸੂਟ ਦੀ, ਕਲਰ ਬਹੁਤ ਪਿਆਰਾ ਹੈ। ਤੇ ਨੈਕਸਟ ਆ ਗਿਆ ਬੜਾ ਸੋਹਣਾ ਮਜੰਟਾ ਕਲਰ, ਇਹਦੇ ਵਿੱਚ ਹੀ ਰਾਣੀ ਕਲਰ ਹੈ ਜੀ ਸੂਟ 'ਚ। ਕਲਰ ਸਾਰੇ ਬ੍ਰਾਈਟ ਕਲਰ ਦਾ ਚਾਰਟ ਹੈ ਜੀ, ਬਹੁਤ ਪਿਆਰਾ ਇਹ। ਇਹ ਦੇਖੋ, ਇਹ ਕਲਰ ਦੇਖੋ ਕਿੰਨਾ ਪਿਆਰਾ ਹੈ। ਲੁੱਕ ਆ ਜਾਣੀ ਹੈ ਸਾਰੀ ਸ਼ਰਟ, ਸਾਰਾ ਵਰਕ ਕੀਤਾ ਹੋਇਆ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ।
ਤੇ ਨਾਲ ਹੈਗਾ ਦੁਪੱਟਾ ਬਿਲਕੁਲ ਸੌਫਟ ਦੇ ਵਿੱਚ, ਇਹ ਸਾਰਾ ਵਰਕ ਕੀਤਾ ਹੋਇਆ ਦੁਪੱਟੇ 'ਚ। ਕਿੰਨਾ ਪਿਆਰਾ ਸੂਟ। 2470 ਪ੍ਰਾਈਸ ਹੈ ਜੀ। ਮੈਂ ਪੰਜ ਸੂਟ ਇੱਕ ਡਿਜ਼ਾਈਨ 'ਚ ਦਿਖਾਇਆ ਤੁਹਾਨੂੰ ਰਾਮਟੈਕਸ ਬ੍ਰੈਂਡ ਦੇ, 2470 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.